ਪੰਜਾਬ ਦੇ ਵਿੱਚ ਬਿਲਕੁਲ ਨਵੀਂ ਸਕੂਲ ਭਰਤੀ ਆ ਚੁੱਕੀ ਹੈਗੀ ਹੈ ਜੀ, ਜਿਸ ਦੇ ਵਿੱਚ ਪ੍ਰੀ ਪ੍ਰਾਇਮਰੀ, ਪ੍ਰਾਇਮਰੀ ਅਧਿਆਪਕ, ਟੀਜੀਟੀ, ਪੀਜੀਟੀ ਅਤੇ ਨਾਨ ਟੀਚਿੰਗ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ ਜੀ। ਕੋਈ ਫੀਸ ਨਹੀਂ ਹੈ ਜੀ, ਸਿੱਧੀ ਭਰਤੀ ਹੈਗੀ ਹੈ ਜੀ। ਇੰਟਰਵਿਊ ਦੇ ਆਧਾਰ ਦੇ ਉੱਤੇ ਜੋ ਤੁਹਾਡੀ ਸਿਲੈਕਸ਼ਨ ਕੀਤੀ ਜਾਵੇਗੀ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ ਜੀ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪੋਸਟਾਂ ਜੋ ਅਨਾਉਂਸ ਕੀਤੀਆਂ ਗਈਆਂ ਨੇ Single Star Senior Secondary School, ਜੋ ਕਿ ਸੀਬੀਐਸਈ ਐਫੀਲੀਏਟਡ ਹੈ ਜੀ। ਸੀਬੀਐਸਈ ਐਫੀਲੀਏਸ਼ਨ ਨੰਬਰ ਹੈਗਾ ਇੱਕ ਸੌ ਤਰੇਹਠ ਬਾਰਾਂ ਤੇਰਾਂ, ਜਿਸ ਦੇ ਵਿੱਚ ਪੋਸਟਾਂ ਪੀਜੀਟੀ ਦੀ ਗੱਲ ਕਰੀਏ ਤਾਂ pol science, English, history, economics, commerce and physical education ਸਬਜੈਕਟਾਂ ਲਈ ਪੋਸਟ ਅਨਾਉਂਸ ਕੀਤੀਆਂ ਗਈਆਂ ਨੇ। ਟੀਜੀਟੀ ਲਈ social science, science, math, English, Hindi, music, physical education, computer and librarian ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਪੀਆਰਟੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ English, Hindi, Punjabi, math, science, social study and computers ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਉਸ ਤੋਂ ਬਾਅਦ ਪ੍ਰੀ ਪ੍ਰਾਇਮਰੀ ਦੀ ਗੱਲ ਕਰੀਏ, ਮਦਰ ਟੀਚਰਸ ਤੇ ਅਸਿਸਟੈਂਟ ਟੀਚਰਸ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। Grab this opportunity and change your life by becoming a part of the best school in the region. Other ਦੇ ਵਿੱਚ ਦੀ ਗੱਲ ਕਰੀਏ ਤਾਂ female computer operator and front office staff ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। Education qualification as per C B S E bylaws ਦੇ ਅਕੋਰਡਿੰਗ ਹੋਵੇਗੀ। Excellent salary, work environment and respect and job satisfaction ਹੋਵੇਗੀ। Excellent growth and self development prospect ਹੋਵੇਗਾ ਜੀ। ਟਰਾਂਸਪੋਰਟ ਫੈਸਿਲਿਟੀ ਦੀ ਗੱਲ ਕਰੀਏ ਤਾਂ ਬਠਿੰਡਾ, ਮੌੜ ਮੰਡੀ, ਬੁਢਲਾਡਾ, ਝੁਨੀਰ ਤੇ ਅਕਲੀਆ ਤੋਂ ਇਹ ਜੋ ਕਿ ਹੈ ਵੈਨ ਇਹਨਾਂ ਦੀ ਟਰਾਂਸਪੋਰਟ ਫੈਸਿਲਿਟੀ ਪ੍ਰੋਵਾਈਡ ਕਰਦਾ ਹੈ ਸਕੂਲ ਦੀ। ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਨੂੰ ਈਮੇਲ ਕਰ ਸਕਦੇ ਹੋ single star at yahoo dot com ਦੇ ਉੱਤੇ ਤੇ WhatsApp ਕਰ ਸਕਦੇ ਹੋ ਨੜਿੰਨਵੇਂ ਇੱਕ ਸੌ ਪਚਵੰਜਾ ਪਚਾਸੀ ਜ਼ੀਰੋ ਚੁਰਾਸੀ ਦੇ ਉੱਤੇ। ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ, ਉਹੀ ਇੰਟਰਵਿਊ ਦੇ ਲਈ ਬੁਲਾਏ ਜਾਣਗੇ। ਸਿਲੈਕਟਡ ਕੈਂਡੀਡੇਟਸ ਜੁਆਇਨ ਇਮੀਡੀਏਟਲੀ ਜਾਂ ਫਰੋਮ the new session ਕਰ ਸਕਦੇ ਨੇ ਜੀ, ਇਹ ਵੀ ਲਿਖਿਆ ਹੋਇਆ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਂਦੇ ਹਾਂ। ਉਸ ਤੋਂ ਬਾਅਦ ਵੀਡੀਓ ਬਣਾਉਣਾ, ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਰੱਬ ਰਾਖਾ।